ਜੀ, ਮੇਰਾ ਨਾਮ ਮਹੇਸ਼ ਕੁਮਾਰ ਹੈ ਤੇ ਮੈਂ ਇੱਥੇ ਤੇਲ, ਮੈਨੂੰ ਪਤਾ ਲੱਗਿਆ ਵੀ ਹੈ ਕੱਲ੍ਹ ਟਰੱਕਾਂ ਦੀ ਹੜਤਾਲ ਹੈ ਤੇ ਤੇਲ ਆਉਣਾ ਨਹੀਂ ਗਾ, ਇਸ ਕਰਕੇ ਮੈਂ ਤੇਲ ਗੱਡੀ, ਮੈਂ ਵੀ ਤੇਲ ਟੂਰ ਕਰਦਾ ਮੈਂ, ਇਸ ਲਈ ਮੈਂ ਤੇਲ ਪਵਾਉਣ ਆਇਆ। ਮੈਂ ਵੀ ਕਿਹਾ ਮੈਂ ਵੀ ਪਵਾ ਲੈਂਦਾ, ਜੇ ਤੇਲ ਖਤਮ ਹੋ ਗਿਆ ਮੇਰਾ ਟੂਰ ਨਹੀਂ ਹੋਣਗੇ ਤੇ ਮੈਂ ਘਰੇ ਬੈਠਾ ਰਹਿ ਜਾਊਂਗਾ, ਇਸ ਲਈ ਮੈਂ ਤੇਲ ਪਵਾਉਣ ਆਇਆ ਅੱਜ। ਤੇ ਜਦੋਂ Petrol Pump 'ਤੇ ਆਇਆ ਤੇ ਵੇਖਿਆ ਕਿ ਇੰਨਾ ਰਸ਼ ਹੈ ਵੀ ਕੀ ਹਾਲ ਹੈ, ਕਿੱਥੇ ਜਾ ਰਿਹਾ ਇਹ ਦੇਸ਼ ਆਪਣਾ, ਕਿਵੇਂ ਸਮੱਸਿਆ ਦਾ ਹੱਲ ਹੋਊਗਾ ਜੀ।
ਵੇਖਦੇ ਹੋ?
ਔਖਾ ਹੈ ਨਾ ਜੀ ਸਾਡੇ ਵਾਸਤੇ ਜੀ, ਕਿਉਂ ਰੋਜ਼ ਦੇ ਅਸੀਂ ਕੰਮਾਂ ਕਾਰਾਂ ਵਾਲੇ ਬੰਦੇ ਆ ਜੀ, ਨਿੱਤ ਕਮਾਉਂਦੇ ਹਾਂ, ਨਿੱਤ ਖਾਂਦੇ ਆ ਜੀ। ਜੇ ਇੱਦਾਂ ਕੰਮ ਹੋਊਗਾ ਜੀ, ਕਾਰੋਬਾਰ ਸਾਡਾ ਰੁਕ ਜਾਣਾ ਜੀ, ਜਾਇਆ ਨਹੀਂ ਜਾਣਾ। ਬਸ ਇਹੀ ਗੁਜ਼ਾਰਿਸ਼ ਹੈ ਕਿ ਜਿਹੜਾ ਕੰਮ ਆ ਚੱਲਦਾ ਚੱਲੀ ਜਾਣ ਦਿਓ ਜੀ, ਤੇਲ ਆਪਣਾ ਨਾ ਬੰਦ ਕਰੋ, ਕਿਉਂ ਸਾਡੇ ਵਰਗੇ ਬਹੁਤ ਜਿਹਨੇ ਇਹੋ ਜਿਹੇ ਹੈਗੇ ਆ ਕਿ ਜਿਹੜੇ ਨਿੱਤ ਕਮਾਉਂਦੇ ਆ ਤੇ ਨਿੱਤ ਹੀ ਖਾਂਦੇ ਆ ਜੀ। ਜੇ ਤੇਲ ਨਹੀਂ ਮਿਲੂਗਾ ਤਾਂ ਉਹਨਾਂ ਵਾਸਤੇ ਕਾਰੋਬਾਰ ਬੰਦ ਹੋ ਜਾਣਾ ਜੀ। ਤੇ ਉਹ ਨਿੱਤ ਤੇ ਅਸੀਂ ਜਾਂਦੇ ਆ, ਫੇਰੀ ਲਾਉਂਦੇ ਆ, ਜਾਈਦਾ ਆਈਦਾ, ਤੇਲ ਕਰਕੇ ਹੀ ਆਈ ਜਾਈਦਾ ਜੀ। ਜੇ ਤੇਲ ਹੀ ਨਹੀਂ ਮਿਲੂਗਾ ਜੀ, ਘਰਾਂ 'ਚ ਬਹਿਣਾ ਪੈਣਾ ਜੀ। ਬਸ ਇਹੀ ਗੱਲ ਹੈ ਜੀ।
ਅਮਰਜੀਤ ਹੈ ਜੀ ਮੇਰਾ ਨਾਮ। ਦੁੱਧ ਦਾ ਕੰਮ ਕਰਦੇ ਹਾਂ, ਰੋਜ਼ ਦਾ ਕੰਮ ਕਰਨਾ, ਰੋਜ਼ ਸਾਨੂੰ ਤੇਲ ਚਾਹੀਦਾ। ਹੁਣ ਜੇ ਘਰ ਤੇਲ ਨਾ ਮਿਲੂ ਤਾਂ ਅਸੀਂ ਕੀ ਕਰਾਂਗੇ ਦੱਸੋ? ਸਾਡਾ ਕੰਮ ਰੁਕ ਜੂਗਾ, ਸਾਡਾ ਕੰਮ ਬੰਦ ਹੋ ਜੂਗਾ। ਇਹ ਤਾਂ ਇਸ ਲਈ ਮਜਬੂਰੀ ਹੈ, ਚਾਹੀਦਾ ਹੈ ਕਿ ਹੜਤਾਲ ਨੂੰ ਖੁਲਾਇਆ ਜਾਵੇ।
ਜਿਹੜੀ ਇਹ ਹੜਤਾਲ ਹੈ, ਜਿਹਦੇ ਕਰਕੇ ਕਿ ਟੈਂਕਰਜ਼ ਬਠਿੰਡੇ ਤੋਂ ਸਪਲਾਈ ਨਹੀਂ ਲਿਆ ਪਾ ਰਹੇਗੇ, ਉਸ ਕਰਕੇ ਇਹ ਰਸ਼ ਪੰਪਾਂ ਤੇ ਦੇਖਣ ਨੂੰ ਮਿਲ ਰਿਹਾ ਹੈ। ਵੈਸੇ ਜਦੋਂ ਇਹ ਹੜਤਾਲ ਚਾਹੇ ਇੱਕ ਦਿਨ ਜਾਂ 2 ਦਿਨ ਚ ਖੁੱਲ੍ਹ ਜਾਏਗੀ ਤਾਂ ਉਸ ਤੋਂ ਬਾਅਦ ਬਿਲਕੁਲ ਨਾਰਮਲ ਹੋ ਜਾਏਗਾ, ਕਿਉਂਕਿ ਅੱਜ ਕੱਲ੍ਹ ਐਗਰੀਕਲਚਰ ਸੇਲ ਤਾਂ ਹੁੰਦੀ ਨਹੀਂ ਹੈ, ਸਿਰਫ ਟਰਾਂਸਪੋਰਟੇਸ਼ਨ ਦੀ ਸੇਲ ਹੁੰਦੀ ਹੈ। ਤੇ ਇਸ ਕਰਕੇ ਲੋਕਾਂ ਦੇ ਵਿੱਚ ਇੱਕ ਭਗਦੜ ਜੀ ਹੈ, ਜਿਸ ਕਰਕੇ ਤੁਸੀਂ ਵੇਖ ਰਹੇ ਹੋ ਪੰਪ ਤੇ ਇੰਨਾ ਰਸ਼ ਹੈ। ਇਹ ਮੇਰੇ ਨਹੀਂ, ਹਰੇਕ ਥਾਂ ਤੇ ਹੀ ਰਸ਼ ਹੈਗਾ, ਸਿਰਫ ਇਹ ਹੜਤਾਲ ਦੀ ਵਜ੍ਹਾ ਕਰਕੇ ਹੈ। ਜਦੋਂ ਇਹ ਹੜਤਾਲ ਖੁੱਲ੍ਹ ਗਈ ਤਾਂ ਮੇਰੇ ਖਿਆਲ 'ਚ ਸਾਰੀ ਚੀਜ਼ ਨਾਰਮਲਸੀ ਦੇ ਵਿੱਚ ਆ ਜਾਏਗੀ।
ਜੇ ਗੱਲ ਕਰੀਏ ਤਾਂ ਇੱਕ ਪੰਪ ਵਾਲੇ ਕੋਲੇ ਕਿੰਨੇ ਦਿਨ ਦਾ ਸਟਾਕ ਹੁੰਦਾ? ਜਿਵੇਂ ਮੰਨ ਲਓ ਤੁਹਾਡੇ ਕੋਲੋਂ ਦੋ,
ਤਕਰੀਬਨ 3-4 ਦਿਨ ਦਾ ਸਟਾਕ ਤੋਂ ਵੱਧ ਨਹੀਂ ਹੁੰਦਾਗਾ। ਜੇ ਸੀਜ਼ਨ ਦੇ ਵਿੱਚ ਦੇਖੀਏ ਤਾਂ 1 ਜਾਂ 2 ਦਿਨ ਦਾ ਸਟਾਕ ਹੀ ਹੁੰਦਾ, ਪਰ ਜੇ ਆਫ ਸੀਜ਼ਨ ਦੇ ਵਿੱਚ ਦੇਖੀਏ 3, 4, 5 ਦਿਨ ਦਾ ਹੁੰਦਾ। ਪਰ 5 ਦਿਨ ਦਾ ਸਟਾਕ ਕੀ ਕਰੇਗਾ ਜੇ ਨਾਰਮਲ ਸੇਲ ਪੈਟਰੋਲ ਦੀ 1500 ਲੀਟਰ ਚੱਲ ਰਹੀ ਹੈਗੀ ਹੈ, ਤਾਂ ਉਸ ਦਿਨ ਸੇਲ ਹੀ 5000 ਲੀਟਰ ਹੋ ਜਾਏਗੀ, ਤਾਂ ਫਿਰ ਸਟਾਕ ਖਤਮ ਹੋ ਹੀ ਜਾਏਗਾ।
ਕੀ ਲੱਗਦਾ ਕਦੋਂ ਤੱਕ ਇਹ ਹੜਤਾਲ ਚੱਲ ਸਕਦੀ?
ਇਹ ਜਿਹੜੇ ਅਨਕਨਫਰਮਡ ਸੋਰਸਸ ਹੈ, ਕਿਉਂਕਿ ਸਾਨੂੰ ਤਾਂ ਬਠਿੰਡੇ ਤੋਂ ਡਿਪੋ ਦੇ ਅੱਗੇ ਜਿਹੜੇ ਡਰਾਈਵਰ ਵਗੈਰਾ ਖੜ੍ਹੇ ਆ ਉਹੀ ਦੱਸਦੇ ਆ, ਉਹ ਕਹਿੰਦੇ ਆ ਸ਼ਾਇਦ ਇਹ ਕੱਲ੍ਹ ਸ਼ਾਮ ਤੱਕ ਖਤਮ ਹੋ ਜਾਏਗੀ।